ਆ ਬੋਕਰ ਕੀ ਕਰ ਰਹੀ ਐ ਇੱਥੇ ਦੱਸੋ ਮੈਨੂੰ ਜਰਾ ਆ ਕੇਜਨੀਵਾਲ ਰੋਜ਼ ਚਿਕਾ ਮਾਰਦਾ ਕੋਠੇ ਤੇ ਚੜ ਕੇ ਸਸੋਡੀਆਂ ਜੈਨ ਆ ਕੇ ਦਿੱਲੀ ਮੈਂ ਹਮਾਰੇ ਖਿਲਾਫ ਪਰਚੇ ਦਰਜ ਕੀਏ ਜਾ ਰਹੇ ਹਨ ਝੂਠੇ ਹਮਾਰੇ ਕੋ ਈਡੀ ਔਰ ਸੀਬੀਆਈ ਅੰਦਰ ਡਾੜ ਰਹੀ ਹੈ ਹਾਲਾਂਕਿ ਉੱਥੇ ਉਹਨਾਂ ਦੇ ਖਿਲਾਫ ਬੜੇ ਪੁਖਤਾ ਇਲਜ਼ਾਮ ਨੇ 2000 ਕਰੋੜ ਰੁਪਏ ਦਾ ਕੁਟਾਲਾ ਕੋਈ ਛੋਟਾ ਨਹੀਂ ਹੁੰਦਾ ਸ਼ਰਾਬ ਦਾ ਇੱਥੇ ਦੂਜਿਆਂ ਨੂੰ ਡਰਗ ਮਾਫੀਆ ਕਹਿੰਦੇ ਨੇ केजी वाले पूछना चाहो ना कि शराब ड्रग नहीं है क्या 2000 करोड़ ਦਾ ਤੇ ਡੇਢ ਸਾਲ ਅੰਦਰ ਜੇਲ੍ਹ ਸੋ ਸੁਪਰੀਮ ਕੋਰਤੋ ਜਾ ਕੇ ਜੁਮਾਨਤਾ ਹੁੰਦੀਆਂ ਤੇ ਉੱਥੇ बीजेपी ਨੂੰ ਕਹਿੰਦੇ ਆ ਤਾਨਾਸ਼ਾ ਇੱਥੇ ਉਹਦੋਂ ਫੱਦ ਤੁਰੂ ਪੀਓ ਪੁਲਿਸ ਦਾ ਵਿਜੀਲੈਂਸ ਦਾ ਆਪਣੇ ਸਰਕਾਰੀ ਹਮਲੇ ਦਾ ਕਰਕੇ ਤੇ ਦਮਨ ਚੱਕਰ ਚਲਾਇਆ ਸਾਰਿਆਂ ਤੇ ਉੱਥੇ ਕਹਿੰਦੇ ਗੋਦੀ ਮੀਡੀਆ ਇੱਥੇ ਪੰਜਾਬ ਦੇ ਵਿੱਚ ਮੇਰੇ ਵੀਰੋ ਆ ਮੈਂ ਬੋਲ ਰਿਹਾ ਤੁਹਾਨੂੰ ਕਿਸੇ ਅਖਬਾਰ ਵਿੱਚ ਮੈਨੂੰ ਨਜ਼ਰ ਨਹੀਂ ਆਊਗਾ ਤੁਹਾਨੂੰ ਕਿਸੇ ਮੇਨਸਟ੍ਰੀਮ ਟੀਵੀ ਦੇ ਉੱਤੇ ਮੈਨੂੰ ਨਜ਼ਰ ਨਹੀਂ ਆਊਗਾ ਇਹਦਾ ਵਾਹਿਗੁਰੂ ਕਰਕੇ ਆ ਸਾਡਾ ਜਿਹੜਾ ਸੋਸ਼ਲ ਮੀਡੀਆ ਇਹ ਸਾਨੂੰ ਬਚਾਰਿਆ ਤਾਂ ਤੁਹਾਨੂੰ ਨਜ਼ਰ ਆ ਰਹੇ ਸਾਰਾ ਮੀਡੀਆ ਕੇਜਰੀਵਾਲ ਨੇ ਹਾਈਜੈਕ ਕਰਕੇ ਖਰੀਦ ਕੇ ਬਾਵਾ ਮਰੋੜ ਕੇ ਤਮਕਾਹਾ ਕੇ ਆਪਣੇ ਕਬਜ਼ੇ ਵਿੱਚ ਕੀਤਾ ਫਿਰ ਮੋਤੀ ਤੇ ਕੇਜਰੀਵਾਲ ਦੀ ਰਾਜਨੀਤੀ ਵਿੱਚ ਕੀ ਫਰਕ ਹੈ ਮੈਂ ਪਰਚੀਾਂ ਦੀ ਗੱਲ ਕਰ ਰਿਹਾ ਸੀ ਕਿੰਨੇ ਪਰਚੇ ਕੀਤਾ ਮੇਰੇ ਤੇ ਐਂਡੀਪੀਐਸ ਦਾ ਕੇਸ 9 ਸਾਲ ਪੁਰਾਣਾ ਜਿਹਦੇ ਵਿੱਚ ਭਗਵੰਤ ਜੀ ਮੇਰੇ ਹੱਕ ਚ ਗਵਾਈ ਜ਼ਿੰਦਾਵਾ 2017 ਚ ਉਸੇ ਪਰਚੇ ਵਿੱਚ ਚੱਕ ਕੇ ਮੈਨੂੰ ਜੇਲ੍ਹ ਵਿੱਚ ਛੱਡ ਦਿੱਤਾ ਮੇਰੇ ਵੀਰੋ 9 ਸਾਲ ਪੁਰਾਣਾ ਕਾਂਗਰਸ ਦੇ ਕਰਜ਼ਾ ਐਮਐਲਏ ਤੇ ਮੰਤਰੀਆਂ ਦੇ ਖਿਲਾਫ ਜਾਂਚ ਆਪ ਲੀਡਰ অর ਆਪੋਜੀਸ਼ਨ ਬੈਠੇ ਕੀ ਇਸ ਦੇਸ਼ ਵਿੱਚ ਬੋਲਣਾ ਗੁਨਾਹਵਾ ਸਿਰਫ ਪ੍ਰਤਾਪ ਸਿੰਘ ਬਾਜਵਾ ਨੇ ਕੀ ਕਿਹਾ ਤੇ ਲੋਨ ਦੇ ਦੇ ਖਰਾਬਿਆ ਪੰਜਾਬ ਦਾ ਪਰ ਉਹ ਇੱਥੇ ਬੰਬ ਆਏ ਨੇ ਇਹ ਬੰਬ ਸਾਡਾ ਨੁਕਸਾਨ ਨਾ ਕਰਦੇ ਪਰ ਚਦਰਚ ਕਰ ਦਿੱਤਾ ਉਹਦੇ ਤੇ ਮਤਲਬ ਜਿਹੜੇ ਲੋਟੀ ਨੂੰ ਕਹਿੰਦੇ ਨੇ ਬੀਜੇਪੀ ਨੂੰ ਕਹਿੰਦੇ ਨੇ ਤਾਨਾਸ਼ਾ ਉਹ ਪੰਜਾਬ ਦੇ ਵਿੱਚ ਕੀ ਕਰ ਰਹੇ ਨੇ ਮੇਰੇ ਵੀ ਔਰ ਇੱਥੇ ਹੀ ਨਹੀਂ ਬਿਨਾਂ ਪੁੱਛੇ ਸਟੇਜ ਤੋਂ ਲੈ ਕੇ ਥੱਲੇ ਤੱਕ ਮੈਂ ਦਾਅਵੇ ਨਾ ਕਹਿ ਸਕਦਾ ਕਿ ਪਤਾ ਨਹੀਂ ਕਿੰਨੇ ਸਰਪੰਚ ਕਿੰਨੇ ਕਾਉਂਸਲਰ ਜਿਨ੍ਹਾਂ ਦੇ ਝੂਠੇ ਮੁਕੱਦਮੇ ਚਾਰਜ ਹੋਏ ਨੇ ਲਾ ਮੈਂ ਇੱਕ ਗਵਾਹੀ ਦੇਣਾ ਆ ਤੁਹਾਡੇ ਕੋਲ ਆ ਸਾਰੀ ਲੀਡਰਸ਼ਿਪ ਬੈਠੀ ਆ ਆ ਪਾਏ ਨਾਲ ਤੋਂ ਪ੍ਰਣ ਲੈਣਾ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ 2027 ਜੇ ਸਰਕਾਰ ਆਪਣੀ ਕਾਂਗਰਸ ਦੀ ਆਉਂਦੀ ਸਭ ਤੋਂ ਪਹਿਲਾਂ ਇੱਕ ਬਦਲਾਖੋਰੀ ਦੇ ਖਿਲਾਫ ਇਨਸਾਫ ਦਾ ਕਮਿਸ਼ਨ ਬਣਾਇਆ ਜਾਵੇਗਾ ਜਿੰਨੇ ਪਰਚੇ ਝੂਠੇ ਪੇਸ਼ ਕੀਤੇ ਗਏ ਨੇ ਉਹ ਨਾ ਸਿਰਫ ਰੱਦ ਕਰਾਂਗੇ ਜਿਨ੍ਹਾਂ ਨੇ ਕਰਵਾਏ ਨੇ ਜਿਨ੍ਹਾਂ ਨੇ ਕਰਵਾਏ ਨੇ ਆਈ ਕਨਸਟੀਟਿਊਸ਼ਨ ਸੰਵਿਧਾਨ ਸੈਕਸ਼ਨ 182 182 ਦੇ ਤਹਿਤ ਉਲਟੇ ਪਰਚੇ ਉਹਨਾਂ ਦੇ ਦਰਜ ਕਰਵਾਵਾਂਗੇ ਤਾਂ ਕਿ ਇਹ ਬਦਲਾਖੋਰੀ ਦੀ ਰਵਾਇਤ ਨੂੰ ਪੰਜਾਬ ਦੇ ਵਿੱਚ ਫੱਲ ਪਾਈ ਜਾ ਸਕੇ ਇੱਕ ਵਾਰੀ ਇਸ ਦਾ ਜਕਾਰਾ ਛੱਡੋ ਤੇ ਹੱਥ ਮੈਂ ਬੇਨਤੀ ਕਰੂੰਗਾ ਜੇ ਮੇਰੇ ਮਤੇ ਨਾਲ ਸਹਿਮਤ ਆ ਤੇ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ ਇੱਕ ਵਾਰ ਜ਼ਰੂਰ ਮਤਾ ਪਾਸ ਕਰੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਮਝ ਆ ਰਾਨਾਗਾ ਸਾਊਂਡ ਵੀ ਪਾੜਾ ਅੱਜ ਇੱਕ ਗੱਲ ਮੈਂ ਤਾਂ ਹੋਰ ਸਾਰੇ ਜੱਟ ਜ਼ਿਮੀਂਦਾਰ ਕਿਸਾਨ ਬੈਠੇ ਆ ਟਿਕ ਜੋ ਇੱਕ ਮਿੰਟ ਜਾਨ ਸਾਰੇ ਕਿਸਾਨ ਬੈਠੇ ਆ ਪਾ ਆ ਬੋਕਸ ਝੂਠੇ ਬੇਈਮਾਨ ਤਲਾਲ ਕਮਿਸ਼ਨ ਖੋਰ ਜਿਨ੍ਹਾਂ ਦੇ 2-2000 ਕਰੋੜ ਦੀ ਐਫਆਈਆਰ ਹੁਣ ਅਗਲੀ ਹੋਣ ਜਾ ਰਹੀ ਆ ਕਲਾਸਰੂਮ ਕੋਠਾਲੇ ਦੀ ਤੇ ਤਿੰਨ ਬੱਚੇ ਕੱਲ ਈ ਦਿਨੇ ਹੋਰ ਦਰਜ ਕੀਤੇ ਨੇ ਜਦੋਂ ਇਹਨਾਂ ਨੇ ਦੇਖਿਆ ਕਿ ਸਾਡਾ ਪੰਜਾਬ ਦੇ ਵਿੱਚ ਕੰਮ ਤਮਾਮ ਹੋ ਗਿਆ ਸਾਰੀ ਜਨਤਾ ਸਾਡੇ ਖਿਲਾਫ ਹੋ ਚੁੱਕੀ ਆ ਅਸੀਂ ਜਾਣਦੇ ਚੰਦੇ ਪੰਜਾਬ ਨੂੰ ਜਿੰਨਾ ਡੁੱਟ ਹੋ ਸਕਦਾ ਡੁੱਟ ਹੋ ਸਕਦਾ ਲੁੱਟ ਕੇ ਪੰਜਾਬ ਦਾ ਖਜ਼ਾਨਾ ਉਹ ਆਪਣੀਆਂ ਜੇਬਾਂ ਧਰ ਦਈਏ 25000 ਏਕੜ ਦੇ ਹਰੜੇ ਦੀ ਜ਼ਮੀਨ ਕਿਸ ਨੇ ਮੰਗੀ ਅਰਬਨ ਸਟੇਟ ਦੱਸੋ ਆ ਸਾਰੇ ਤੁਸੀਂ ਬੈਠੇ ਹੋ ਇੱਕ ਬੰਦਾ ਪੇਸ਼ ਕਰ ਦਿਓ ਜਿਹਨੇ ਕਿਹਾ ਹੋਵੇ ਕਿ 25000 ਏਕੜ ਵਿੱਚ ਸਾਨੂੰ ਅਰਬਨ ਸਟੇਟ ਬਣਾ ਕੇ ਦੇ ਉਹ ਲੁਧਰਾਨੀ ਨਹੀਂ ਚਾਰ ਪਿੰਡ ਮੁਕੇ 7 ਤਮਾਮ ਦਿੱਲੀੋਂ ਬੈਠੇ ਲਾਲੇ ਜਿਹੜਾ ਲਾਲਾ ਹੈ ਕਚਰੀਆਂ ਇਹਦੀ ਇਹਦੀ ਚਾਹ ਤੇ ਕਿਸੇ ਤਰੀਕੇ ਨਾਲ ਬੋਲਣਾ ਕਿਸੇ ਤਰੀਕੇ ਨਾਲ ਅਸੀਂ ਜਾਂਦੇ ਜਾਂਦੇ 25000 ਏਕੜ ਦਾ ਇੱਕ ਵੱਡਾ ਲੈਂਡ ਮਾਫੀਆ ਨਾਲ ਮਿਲ ਕੇ ਘੱਟੋ ਘੱਟ 15-20 ਹਜ਼ਾਰ ਕਰੋੜ ਰੁਪਈਆ ਕਮਾ ਕੇ ਲੈ ਜੀਏ ਮੇਰੇ 25000 ਮੁਹਾਨੇ ਨਹੀਂ ਤੇ ਮੋਗਾ ਸਮੇਤ ਤੇ ਹਮਸਰ ਸਮੇਤ ਤੇ ਤਰਨਤਾਰਨ ਸਮੇਤ

ਕਿਚਰੀਵਾਲ ਭਗਵੰਤ ਮਾਨ ਮੈਂ ਪੁੱਛਣਾ ਚਾਹਨਾ ਰਹਿਣਾ ਕਿਨੇ ਹਾਂ ਗੈਰ ਪੰਜਾਬੀਆਂ ਨੇ ਤੁਹਾਨੂੰ ਪਤਾ ਤੁਹਾਡੇ ਦੇ ਰਾਜ ਕੌਣ ਕਰ ਰਿਹਾ ਕਿਚਰੀਵਾਲ ਗੈਰ ਪੰਜਾਬੀ ਸਿਸੋਡੀਆਂ ਗੈਰ ਪੰਜਾਬੀ ਸਾਡਾ ਡੀਜੀਪੀ ਪੰਜਾਬ ਦਾ ਗੈਰ ਪੰਜਾਬੀ ਸਾਡਾ ਬੁਖਸਕੱਤਰ ਪੰਜਾਬ ਦਾ ਗੈਰ ਪੰਜਾਬੀ ਸਾਡਾ ਹੋਮ ਸਕੱਤਰ ਗ੍ਰਹਿ ਸਕੱਤਰ ਗੈਰ ਪੰਜਾਬੀ ਸਾਡੇ ਪੋਲੂਸ਼ਨ ਕੰਟਰੋਲ ਬੋਰਡ ਦਿਨੇ ਵਪਾਰ ਇੰਡਸਟਰੀ ਨੂੰ ਕਿ ਆਗਰ ਰੱਖਣੀ ਆ ਰੇਨੂ ਕੁਪਤਾ ਕੇ ਲਿਓ ਲੈ ਕੇ 4% ਬਣਾਤੀ ਸਾਡਾ ਇੰਡਸਟਰੀ ਦਾ ਡਿਪਾਰਟਮੈਂਟ ਦੀ ਕਾਰਪੋਰੇਸ਼ਨ ਦਾ ਚੇਅਰਮੈਨ ਦੀਪਕ ਚੋਹਾਨ ਉੱਤਰ ਪ੍ਰਦੇਸ਼ ਦਾ ਸਾਡੇ ਦੇ ਇਲਾਕੇ ਦੁੱਖ ਹੈ ਕਿ ਭਗਵੰਤ ਮਾਨ ਦੇ ਵਿੱਚ ਰੀਡ ਦੀ ਹੱਦੀ ਹੈ ਨਹੀਂ ਮੈਂ ਤਾਂ ਬਾਈ ਚ ਕਹਿੰਦਾ ਸੀਗਾ ਬੱਛੋ ਜੇ ਬਚ ਸਕਦੇ ਹੋ ਇਹ ਸਰਕਾਰ ਦੀ ਗ੍ਰੋਚਣੇ ਸਮਾਂ ਇਜਾਜ਼ਤ ਨਹੀਂ ਦਿੱਤਾ ਅਗਲਾ ਮਾਤਾ ਲੀਡਰਸ਼ਿਪ ਨੂੰ ਮੇਰੀ ਬੇਨਤੀ ਹੈ ਅਸੀਂ ਲੋਕਾਂ ਨੂੰ ਸਮਰਪਤਾਂ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਸਭ ਤੋਂ ਪਹਿਲਾਂ ਇਹ ਵੀ ਫੈਸਲਾ ਆਊਗਾ ਕਿ ਜਿੰਨੀ ਜ਼ਮੀਨ ਆਮ ਆਦਮੀ ਪਾਰਟੀ ਦੀ ਸਰਕਾਰ ਠੱਗੀ ਠੋਰੀ ਨਾਲ ਉਹ ਸਾਰੀ ਐਕਵਾਇਰ ਕਰਨ ਜਾ ਰਹੀ ਆ ਪਹਿਲਾ ਕੰਮ ਹੋ ਕਾਂਗਰਸ ਸਰਕਾਰ ਦਾ ਕਿ ਅਸੀਂ ਇਸ ਸਾਰੇ ਫੈਸਲੇ ਨੂੰ ਮੁੱਢੋਂ ਰੱਦ ਕਰ ਦੇਵਾਂਗੇ ਔਰ ਵਿਜੀਲੈਂਸ ਦੀ ਜਾਂਚ ਲਾਵਾਂਗੇ ਜਿਨ੍ਹਾਂ ਨੇ ਇਹ ਮਨਸੂਬੇ ਬਣਾਏ ਨੇ ਛੱਡ ਨਾ ਨਾਰਾ ਸਾਰੰ ਬੇਤੀ ਸਟੇਜ ਤੇ ਵੀ ਮੈਂ ਦੇਖ ਨਹੀਂ ਸਕ ਰਿਹਾ ਤੁਹਾਨੂੰ ਤਾਂ ਦੇਖ ਸਕਦਾ ਹੁਣ ਛੱਡੋ ਹਲ ਜਕਾਰਾਂ ਤੇ ਹੱਥ ਉੱਤੇ ਕਰੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਸ ਠਾਠਾ ਮਾਰਦੇ ਇਕੱਠ ਵਿੱਚ ਵਿਰਾਜਮਾਨ ਸਾਰੀ ਸਤਕਾਰਯੋਗ ਹਾਜ਼ਰੀਨ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਆਨੇ ਕੋ ਚਿੱਪਾ ਤੇ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਲੀਡਰ ਆਫ اپੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਸਮਾਂ ਬਚਾਉਣ ਵਾਸਤੇ ਇੱਕ ਤੋਂ ਇੱਕ ਸਾਡੇ ਸਤਕਾਰਯੋਗ ਸੀਨੀਅਰ ਕਾਂਗਰਸ ਦੇ ਲੀਡਰਸ ਐਮ ਐਲ ਏ ਐਕਸ ਮਿਨਿਸਟਰਸ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਤੁਹਾਡੇ ਮੂਗੇ ਦੇ ਚਾਰੇ ਸੀਟਾਂ ਦੇ ਸਤਕਾਰਯੋਗ ਜਿਹੜੇ ਆਗੂ ਨੇ ਕਾਕਾ ਲੋਗੜ ਸਾਹਿਬ ਐਕਸਐਮਐਲਏ ਮਾਲਵਾ ਕਾ ਸੂਤ ਸਾਡੀ ਭੈਣ ਭੁਵਿੰਦਰ ਸਿੰਘ ਸਾਹੋਕੇ ਔਰ ਜਗਸੀਰ ਸਿੰਘ ਅਤੇ ਜੋ ਹੋਰ ਸਟੇਜ ਉੱਪਰ ਸਾਰੇ ਦਰਜਾ ਬਦਰਜਾ ਬੈਠੇ ਨੇ ਮੈਂ ਸਭ ਦਾ ਬਹੁਤ ਮਸ਼ਕੂਰ ਹਾਂ ਗੱਲ ਸੰਵਿਧਾਨ ਦੀ ਹੋ ਰਹੀ ਮੇਰੇ ਵੀਰੋ ਪਹਿਲੀ ਗੱਲ ਤਾਂ ਅੱਛੀ ਤਰ੍ਹਾਂ ਸਮਝੋ ਕਿ ਅੱਜ ਦੇਸ਼ ਵਿੱਚ ਹੀ ਸੰਵਿਧਾਨ ਦੀਆਂ ਤਾਂ ਜਿਉਂ ਰੱਦ ਕਰ ਦਿੱਤੀਆਂ ਗਈਆਂ ਕੱਲਾ ਇੱਕ ਬੰਦਾ ਵਾ ਜਿਹੜਾ ਦਮ ਰੱਖ ਕੇ ਲੜਾਈ ਲੜ ਰਿਹਾ ਉਹ ਹੈ ਰਾਹੁਲ ਗਾਂਧੀ ਸਾਡਾ ਲੀਡਰ ਆਫ oppositon ਦੇਸ਼ ਪੱਧਰ ਦੇ ਉਤੇ ਜਿਹੜਾ ਮੋਦੀ ਦੀ ਤਾਨਾशाही ਦੇ ਖਿਲਾਫ ਲੜ ਰਿਹਾ ਚਾਰ ਇੰਪੋਰਟੈਂਟ ਥੰਮ ਗਿਰੇ ਗਏ ਨੇ ਜਮਹੂਰੀਅਤ ਦੇ ਜਿਹਨਾਂ ਵਿੱਚ ਆਪਾਂ ਕਹਿੰਦੇ ਪਾਰਲੀਮੈਂਟ ਇੱਕ ਥੰਮ ਆ ਜਿਹੜੀ ਅਫਸਰਸ਼ਾਹੀ ਐਗਜ਼ੀਕਟਿਵ ਇੱਕ ਥੰਮ ਆ ਜਿਹੜਾ ਮੀਡੀਆ ਤੇ ਪ੍ਰੈਸ ਇੱਕ ਥੰਮ ਆ ਤੇ ਇੱਕ ਜਿਹੜਾ ਜੱਜਾਂ ਦੀ ਪ੍ਰਣਾਲੀ ਜੁਡੀਸ਼ੀਅਲ ਜੁਡੀਸ਼ਰੀ ਇੱਕ ਥੰਮ ਆ ਅੱਜ ਕੀ ਹੋ ਰਿਹਾ ਵਾ ਕਿ ਸਾਰੇ ਥੰਮ ਬੀਜੇਪੀ ਦੀ ਕੇਂਦਰ ਸਰਕਾਰ ਨੇ ਹਾਈਜੈਕ ਕਰ ਲਏ ਨੇ ਅਗਰ ਕੋ ਮਾਰਾ ਮੋਟਾ ਬਚਿਆ ਜਿੱਥੇ ਥੋੜਾ ਬਹੁਤਾ ਇਨਸਾਫ ਦੀ ਕਿਰਨ ਨਜ਼ਰ ਆ ਰਹੀ ਆ ਉਹ ਕੇਵਲ ਸੁਪਰੀਮ ਕੋਰਟ ਉਹ ਵਿੰਡਿਆ ਵਾ ਥੱਲੇ ਜੱਜਸ ਵੀ ਵਿਚਾਰੇ ਛੋਟੀ ਛੋਟੀ ਗੱਲ ਤੋਂ ਛੋਟੀ ਛੋਟੀ ਰਿਲੀਫ ਦੇਣ ਤੋਂ ਡਰਦੇ ਨੇ মিডিਆ ਬਹੁਤ ਪੂਰੀ ਤਰ੍ਹਾਂ ਗੋਦੀ মিডিਆ ਸਾਰੀ ਦੁਨੀਆ ਜਾਣਦੀ ਆ ਜੋ ਸਰਕਾਰ ਫੀਡ ਕਰਦੀ ਆ ਉਹ ਹੀ ਛਾਪਿਆ ਜਾਂਦਾ ਆਪੋਜੀਸ਼ਨ ਨੂੰ ਬਲੈਕਆਊਟ ਕੀਤਾ ਜਾਂਦਾ ਅਗੇ ਅਫਸਰशाही ਗੋਡੇ ਟੇਕ ਚੁੱਕੀ ਆ ਉਹਨਾਂ ਦੀ ਕੋਈ ਰੀਡ ਦੀ ਹੱਡੀ ਨਹੀਂ ਕਿਤੇ ਇਨਸਾਫ ਦੇਣ ਜੋਗੇ ਨਹੀਂਗੇ ਚਾਹੇ ਕੋ ਵੱਡੇ ਤੋਂ ਵੱਡਾ ਆਈਐਸ ਅਫਸਰ ਹੋਵੇ ਤੇ ਚਾਹੇ ਕੋ ਵੱਡੇ ਤੋਂ ਵੱਡਾ ਆਈਪੀਐਸ ਅਫਸਰ ਹੋਵੇ ਅਗਲਾ ਤੁਹਾਡਾ ਆ ਗਿਆ ਜਿਹੜਾ ਪਾਰਲੀਮੈਂਟ ਤੁਸੀਂ ਸਾਰੇ ਦੇਖ ਰਹੇ ਹੋ ਕਿ ਪਾਰਲੀਮੈਂਟ ਕਿਵੇਂ ਰਾਹੁਲ ਗਾਂਧੀ ਦੀ ਗੱਲ ਨੂੰ ਦਵਾਜ ਆ ਰਿਹਾ ਕੁਚਲਿਆ ਕਿਵੇਂ ਬੀਜੇਪੀ ਦੇ ਜਿਹੜੇ ਟ੍ਰੈਜਰੀ ਬੈਂਚਸ ਸਪੀਕਰ ਸਮੇਤ ਪੱਕ ਪਾਤ ਕਰਕੇ ਇਸ ਦੇਸ਼ ਦੀ ਜਿਹੜਾ ਸੰਵਿਧਾਨ ਪਾਪਾ ਸਾਹਿਬ ਉਮੀਦ ਕਰਦਾ ਬਣਾਇਆ ਗਿਆ ਉਹ ਨੂੰ ਪਹਿਰਾ ਥੱਲੇ ਰੋਂਦਿਆ ਜਾ ਰਿਹਾ ਸਾਰੇ ਵੱਡੇ ਜਿਹੜੇ ਇੰਸਟੀਟਿਊਸ਼ਨ ਨੇ ਚਾਹੇ ਚੋਣ ਕਮਿਸ਼ਨ ਐ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹ ਇਹਨਾਂ ਦੇ ਨਾਲ ਰੱਖ ਕੇ ਆ ਹੁਣ ਬਿਹਾਰ ਦੀ ਇਲੈਕਸ਼ਨ ਆ ਰਹੀ ਆ ਇੱਕ ਬਹੁਤ ਵੱਡਾ ਸਪੈਸ਼ਲ ਇੰਟੈਂਸਿਵ ਸਰਵੇ ਆਰਡਰ ਕਰਤਾ 4-5 ਕਰੋੜ ਵੋਟਾਂ ਕੱਢ ਦੇਣਗੇ ਪਿੱਛੇ ਮਹਾਰਾਸ਼ਟਰ ਦੀ ਇਲੈਕਸ਼ਨ ਹੋ ਕੇ ਈ ਆ ਉੱਥੇ ਹਰ ਹਲਕੇ ਦੇ ਵਿੱਚ ਅਸੈਂਬਲੀ 'ਚ ਲਗਭਗ 15 15 20 25 25000 10 10000 ਲਾਸਟ ਪੇਰੇ ਤੇ ਵੋਟ ਜਿਹੜੀ ਆ ਉਹ ਕੱਢ ਦਿੱਤੀ ਤੇ ਨਵੀਆਂ ਬਣਾਈਆਂ ਗਈਆਂ ਇਲੈਕਸ਼ਨ ਕਮਿਸ਼ਨ ਮਿਲੀ ਪੋਕਟ ਵਿੱਚ ਆ ਗਿਆ ਮੇਰੇ ਵੀਰੋ ਇਸੇ ਤਰ੍ਹਾਂ ਸੀਬੀਆਈ ਤੇ ਈਡੀ ਦੇਖੋ ਸੀਬੀਆਈ ਤੇ ਈਡੀ ਦਾ ਮਕਸਦ ਹੈ ਕਿ ਜਿਹੜੇ ਲੋਕ ਕਾਰੋਬਾਰੀ ਨੇ ਜਿਹੜੇ ਇਸ ਦੇਸ਼ ਦੇ ਖਜ਼ਾਨੇ ਦੀ ਲੁੱਟ ਕਰ ਰਹੇ ਨੇ ਫਾਈਨੈਂਸ਼ੀਅਲ ਇਕਨੋਮਿਕ ਫਰਾਡ ਕਰ ਰਹੇ ਨੇ ਧੋਖਾਧੜੀ ਕਰ ਰਹੇ ਨੇ ਇਸ सीबीआई ਤੇ ED ਉਹਨਾਂ ਲਈ ਬਣੀ ਆ ਪਰ ਕਿੱਥੇ ਵਰਤੀ ਜਾ ਰਹੀ ਆ ਜਿੰਨੇ ਉੱਤੋਂ ਸ਼ੁਰੂ ਕੰਮ ਜੰਮੂ ਕਸ਼ਮੀਰ ਤੋਂ ਜਿੰਨੇ ਉੱਥੋਂ ਲੈ ਕੇ ਥੱਲੇ ਤਾਮਿਲਨਾਡੂ ਤੱਕ ਜਿਹੜੇ ਵਿਰੋਧੀ ਤੇ ਦੇ ਲੀਡਰ ਨੇ ਸਾਰਿਆਂ ਤੇ सीबीआई ਤੇ ED ਦਾ ਪਰਚਾ ਕੱਲ ਪਰਸੋ ਬਫੇਸ਼ ਪਗੇਰ ਫਾਰਮਰ ਚੀਫ ਮਿਨਿਸਟਰ ਛੱਤੀਸਗੜ੍ਹ ਕਿਉਂਕਿ ਪੰਜਾਬ ਦੇ ਇੰਚਾਰਜ ਨੇ ਔਰ ਪੰਜਾਬ ਦੀ ਇਲੈਕਸ਼ਨ 2027 ਹੋਣ ਜਾ ਰਹੀ ਆ ਉਹਨੂੰ ਦਬਾਉਣ ਵਾਸਤੇ ਕੱਲ ਉਹਦੇ ਨੌਜਵਾਨ ਬੱਚੇ ਨੂੰ ਮੁੰਡੇ ਨੂੰ ਅਰੈਸਟ ਕਰ ਲਿਆ ਤਾਨੂੰ ਲੱਗਦਾ ਮੈਂ ਕੋਈ ਕਾਰੋਬਾਰੀ ਆ ਤੁਹਾਨੂੰ ਲੱਗਦਾ ਮੈਂ ਕੋਈ ਧੋਖਾਧੜੀ ਕਰਦਾ ਕੋਈ ਗਲਤ ਕੰਮ ਕਰਦਾ ਅਸੀਂ ਤਾਂ ਖੇਤੀਬਾੜੀ ਕਰਨ ਵਾਲੇ ਬੰਦੇ ਮੇਰੇ ਤੇ ਵੀ ਈਡੀ ਦਾ ਪਰਚਾ ਦਰਜ ਕਰਕੇ ਮੈਨੂੰ ਪਟਿਆਲੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਮਕਸਦ ਕੀ ਆ ਕਿ ਸੀਬੀਆਈ ਤੇ ਈਡੀ ਦੇ ਰਸਤੇ ਜੋ ਦੇਸ਼ ਵਿੱਚ ਆਵਾਜ਼ ਉੱਠਦੀ ਸਰਕਾਰ ਦੇ ਖਿਲਾਫ ਇਹਨੂੰ ਕੁਚਲਿਆ ਜਾਵੇ ਇਹਨੂੰ ਰੋਧਿਆ ਜਾਵੇ ਇਹਨਾਂ ਤੇ ਪਰਚੇ ਦਰਜ ਕਰੋ ਕਿਸੇ ਬੀਜੇਪੀ ਦੇ ਅਧਿਕਾਰੀ ਤੇ ਜਿਹੜੇ ਵੱਡੇ ਵੱਡੇ ਕਾਰੋਬਾਰੀ ਨੇ ਧੱਸ ਲਿਸ ਨੇ ਜਿਹੜੇ ਵਪਾਰ ਦੀ ਪਾਰਟੀਆਂ ਇੱਕ ਬੰਦੇ ਦੇ ਉੱਤੇ ਸੀਬੀਆਈਡੀ ਨੇ ਪਰਚਾ ਦਰਜ ਕੀਤਾ ਇੱਕ ਬੰਦੇ ਨੇ ਮੇਰੇ ਵੀਰੋ ਅਡਾਨੀ ਤੇ ਬਾਨੀ ਫਰੇਸ ਦੇਸ਼ ਦੇ ਵੱਡੇ ਬਹੁਤ ਵੱਡੇ ਕਾਰਪੋਰੇਟ ਘਰਾੜੇ ਨੇ ਉਹ ਇਸ ਦੇਸ਼ ਦੀ ਰਾਜਨੀਤੀ ਨੂੰ ਚਲਾ ਰਹੇ ਨੇ ਇਹ ਤਾਂ ਹੋ ਗਈ ਸੈਂਟਰ ਦੀ ਗੱਲ